ਸਾਰੇ ਭਰਾਵਾਂ ਨੂੰ ਸਤਿ ਸ੍ਰੀ ਅਕਾਲ ਜੀ। ਮੇਰਾ ਪਿੰਡ ਤੇ ਡਾਕਖਾਨਾ ਭੁੰਬਲੀ, ਬਲਾਕ ਧਾਰੀਵਾਲ, ਜ਼ਿਲ੍ਹਾ gurdaspur. ਵੀਰ ਜੀ, ਮੈਂ 1509 ਵੈਰਾਈਟੀ ਲਾਈ ਹੈ ਜੀ ਸੁੱਕੇ ਕੱਦੂ ਵਾਲੀ। ਇਹ 15 ਜੂਨ ਨੂੰ ਲਾਈ ਸੀ ਜੀ। ਸੁੱਕੇ ਕੱਦੂ ਦੇ ਵਿੱਚ ਬਹੁਤ ਹੀ ਫਾਇਦਾ ਦਿੱਤਾ ਜੀ ਇਹਨੇ ਮੈਨੂੰ। ਤੁਸੀਂ ਵੇਖ ਸਕਦੇ ਜੇ ਜੀ, ਇਹ ਬਾਸਮਤੀ ਦੇ ਵਿੱਚ ਮੇਰਾ ਇੱਕ ਵੀ ਬੂਟਾ ਖਰਾਬ ਨਹੀਂ ਹੋਇਆ ਜੀ, ਨਾ ਕੋਈ ਝੰਡਾ ਰੋਗ ਤੇ ਨਾ ਕੋਈ ਜੜ੍ਹ ਵਾਲਾ ਹੋਰ ਰੋਗ ਆਇਆ ਜੀ। ਇਹਦਾ ਸਾਰੇ ਦਾ ਸਾਰਾ ਰੀਜ਼ਨ ਇਹੀ ਹੈ ਜੀ, ਇਹ ਸੁੱਕੇ ਕੱਦੂ ਦੇ ਵਿੱਚ ਲੱਗੀ ਸੀ ਜੀ। ਇਹ 7 ਕਨਾਲਾਂ ਥਾਂ ਵਾ ਜੀ ਤੇ ਇਹਦੇ ਵਿੱਚ ਮੈਂ ਤਕਰੀਬਨ 75 ਕਿਲੋ ਯੂਰੀਆ ਤੇ 6 ਕਿਲੋ ਜਿੰਕ ਪਾਈ ਆ ਜੀ, ਲੋਹਾ ਜਿੰਕ ਜਿਹਨੂੰ ਕਹਿ ਦਿੰਦੇ 33% ਜੀ। ਤੇ ਬਹੁਤ ਸੋਹਣੀ ਆ ਜੀ। ਮੈਂ ਧੰਨਵਾਦੀ ਹਾਂ ਡਾਕਟਰ ਦਲੇਰ ਸਿੰਘ ਹੁਣਾਂ ਦਾ, ਜਿਨ੍ਹਾਂ ਨੇ ਸੁੱਕੇ ਕੱਦੂ ਵਾਲੀ ਕਾਢ ਤੇ ਇੰਨੀ ਮਿਹਨਤ ਕੀਤੀ, ਸਾਨੂੰ ਜਾਗਰੂਕ ਕੀਤਾ ਜੀ। ਤੇ ਮੇਰੇ ਹਿਸਾਬ ਨਾਲ ਤੇ ਸੁੱਕੇ ਕੱਦੂ ਵਾਲੀ ਵੈਰਾਈਟੀ ਸਭ ਤੋਂ ਬੈਸਟ ਆ ਜੀ। ਦੂਜੇ ਕੱਦੂ ਵਾਲੇ ਝੋਨੇ ਨਾਲੋਂ ਕਿਤੇ ਸੋਹਣੀ ਆ ਜੀ। ਮੇਰੇ ਲਾਗੇ ਹੋਰ ਵੀ ਲੱਗੀਆਂ ਜੀ, ਉਹਨਾਂ ਵਿੱਚ ਝੰਡਾ ਰੋਗ ਤੇ ਹੋਰ ਬਿਮਾਰੀਆਂ ਵੀ ਆਈਆਂ ਵਾ, ਪਰ ਮੇਰੀ ਇਹ ਸੁੱਕੇ ਕੱਦੂ ਵਾਲੀ ਬਾਸਮਤੀ ਵਿੱਚ ਕੋਈ ਝੰਡਾ ਰੋਗ ਜਾਂ ਕੋਈ ਹੋਰ ਜੜ੍ਹ ਵਾਲੀ ਬਿਮਾਰੀ ਨਹੀਂ ਆਈ। ਤੇ ਮੈਂ ਸਾਰੇ ਕਿਸਾਨ ਭਰਾਵਾਂ ਨੂੰ ਵੀ ਬੇਨਤੀ ਕਰਦਾ ਵਾਂ ਤੇ ਸਰਕਾਰ ਨੂੰ ਵੀ ਅਪੀਲ ਕਰਦਾ ਵਾਂ ਕਿ ਜਿੱਦਾਂ ਸਰਕਾਰ ਸਿੱਧੀ ਬਿਜਾਈ ਨੂੰ ਉਤਸ਼ਾਹਿਤ ਕਰ ਰਹੀ ਆ, ਇੱਦਾਂ ਹੀ ਸਰਕਾਰ ਇਹ ਸੁੱਕੇ ਕੱਦੂ ਵਾਲੇ ਨੂੰ ਵੀ ਉਤਸ਼ਾਹਿਤ ਕਰੇ।